ਅੱਛਾ, ਲੌਕ ਵਾਲੇ ਦੇ ਐਕਸਲ ਲਾਤੇ।
ਹਾਂਜੀ, ਲੌਕ ਵਾਲੇ।
ਇਹ ਕਿਵੇਂ ਕੰਮ ਕਰਨਗੇ, ਮੈਨੂੰ ਇਹ ਵੀ ਦੱਸਿਓ ਥੋੜਾ ਜਿਹਾ।
ਇਹ ਦੇਖੋ ਜੀ, ਜੇ ਆਪਾਂ ਇੱਧਰ ਨੂੰ ਕਰਤੇ, ਇਹ ਲੌਕ ਹੋ ਜਾਣਗੇ ਇੱਥੇ।
ਹਾਂ, ਅੱਛਾ, ਇੱਥੇ ਲੌਕ ਹੋ ਗਏ।
ਹਾਂਜੀ, ਇੱਥੇ ਲੌਕ ਹੋ ਗਏ ਇਹ।
ਹੁਣ ਮਤਲਬ ਕੀ ਹੋਊਗਾ ਇਹਨੂੰ?
ਹੁਣ ਇਹ ਜਿਹੜੇ ਆਪਣਾ 4x4 ਆਪਾਂ ਗੇਅਰ ਨਹੀਂ ਚਲਾਉਣਾ, ਜਦੋਂ ਆਪਾਂ ਕੋਈ ਸਿੱਧਾ ਸੜਕ ਤੇ ਚਲਾਉਣੀ ਆ, ਆਪਾਂ ਇਹਨੂੰ ਇੱਥੋਂ ਲੌਕ ਕਰ ਦੋ, ਜਿਹੜਾ 4x4 ਵਾਲਾ ਕ੍ਰਾਸ ਹੁੰਦਾ ਉਹ ਖੜ ਜਾਊਗਾ।
ਹਾਂ, ਹੂੰ ਹੂੰ ਹਾਂ, ਨਿਊਟਰਲ ਹੋ ਗਈ ਮਤਲਬ।
ਹਾਂ, ਨਿਊਟਰਲ ਹੋ ਗਈ ਬਾ 4x4 ਤੋਂ। ਇਹ ਉਹ ਘੁੱਕਣਾ ਨਹੀਂ, ਇਹਦੇ ਗੱਡੀ ਤੇ ਜ਼ੋਰ ਨਹੀਂ ਪੈਣਾ 4x4 ਦਾ, ਬਸ ਕੱਲਾ ਮਗਰਲੇ ਹੀ ਚੱਲਣਾ ਸਿਸਟਮ, ਬਸ ਕੱਲੇ ਮਗਰਲੇ।
ਓਕੇ ਓਕੇ ਓਕੇ, ਠੀਕ ਠੀਕ ਆ। ਹਾਂ, ਕੱਲੇ ਮਗਰਲੇ ਚੱਕੇ ਚੱਲਣਗੇ। ਜੇ ਇਹਨੂੰ ਆਪਾਂ ਇੱਥੇ ਕਰਤਾ, ਇੱਥੇ ਐਂ ਕਰਤਾ, ਹੁਣ ਇਹਦਾ 4x4 ਲੱਗ ਜੂ, ਕ੍ਰੋਸ ਘੁੰਮੂਗਾ।
ਹਾਂਜੀ, ਇਹਦਾ 4x4 ਲੱਗੇ, ਕ੍ਰਾਸ ਘੁੰਮੂਗਾ, ਕੱਲਾ ਕ੍ਰਾਸ ਘੁੰਮੂਗਾ, ਕੰਮ ਨਹੀਂ ਕਰਦਾ, ਪਰ ਕ੍ਰਾਸ ਘੁੰਮੂਗਾ, ਕੰਮ ਉੱਥੋਂ ਕਰੂਗਾ।
ਹੁਣ ਚਾਰੇ ਚੱਕੇ ਇਕੱਠੇ ਕੰਮ ਕਰਨਗੇ। ਹਾਂ, ਕੰਮ ਉਧਰ ਜਦੋਂ ਆਪਾਂ ਗੇਅਰ ਦੇਵਾਂਗੇ ਉਦੋਂ ਕਰੂਗਾ।
ਹਾਂ, ਗੇਅਰ ਆਵਾਂਗੇ ਉੱਥੋਂ। ਸਾਰਾ ਕੁਝ ਆਪਾਂ ਕੋਈ ਪੁਰਾਣੀ ਚੀਜ਼ ਨਹੀਂ ਵਰਤੀ, ਟੋਟਲ ਸਮਾਨ ਆਪਾਂ ਨਵਾਂ ਵਰਤਿਆ।
ਹੂੰ 95,000 ਦੀਆਂ ਦੋਨੇ ਲਾਈਟਾਂ।
ਹਾਂਜੀ
ਧਰਮੇ 95,000 ਦੀ ਆਲਟੋ ਵੀ ਲੈ ਲੈਂਦੇ ਨੇ ਲੋਕ, 95,000 ਦੀ ਜੀਪ ਵੀ ਲੈ ਲੈਂਦੇ ਆ ਕੱਲੀ।
ਹਾਂਜੀ।
ਬਾਈ ਨੇ ਕੱਲੀਆਂ 95,000 ਦੇ ਲਾਈਟਾਂ ਹੀ ਲਾਤੀ। ਬਾਈ ਇਹਦੀ ਖਾਸੀਅਤ ਕੀ ਹੈ, ਮੈਨੂੰ ਇਹ ਦੱਸੋ ਪਹਿਲਾਂ। 95,000।
ਖਾਸੀਅਤ ਬਾਜੀ ਇੱਕ ਸ਼ੌਂਕ ਲਾ ਲਓ, ਜਿਵੇਂ ਆਹ ਲਾ ਲਓ, ਅਲਟੀਲੇਟਰ ਲਾ ਲਓ, ਸੈਲਫ ਲਾ ਲਓ, ਏਸੀ ਦਾ ਕੰਪਰੈਸਰ ਲਾ ਲਓ, ਸਾਰਾ ਕੁਝ ਨਵਾਂ।
ਹਾਂ ਹਾਂ ਹਾਂ, ਅੱਛਾ, ਆਹ 4x4 ਦਾ ਗੇਅਰ ਦੇਤਾ ਹੈ।
ਹਾਂਜੀ, ਇਹ 4x4 ਕੇ ਹਾਈ ਲੋ।
ਹੂੰ ਅੱਛਾ, ਓਕੇ।
ਹਾਂਜੀ, ਇਹ ਜਿਹੜੀਆਂ ਆਪਣੇ ਆਮ ਸੁੱਚਾਂ ਹੁੰਦੀਆਂ ਜੀ ਇੱਧਰ, ਇਹ ਆਸਟ੍ਰੇਲੀਆ ਤੋਂ ਮੰਗਾਈ ਹੈ ਜੀ।
ਨਹੀਂ, ਆ ਤੁਸੀਂ ਇਹ ਆਸਟ੍ਰੇਲੀਆ ਤੋਂ ਮੰਗਾਇਆ? ਇਹ ਕਾਹਦਾ ਕਹੂੰ ਹੈ, ਕਾਹਦਾ ਇਹ?
ਇਹ ਹੈਗਾ ਤਾਂ ਆਪਣੇ ਉੱਧਰ ਗੱਡੀਆਂ ਗੁੱਡੀਆਂ 'ਚ ਹੀ ਵਰਤਿਆ ਜਾਂਦਾ, ਜੇ ਜ਼ਿਆਦਾ ਆਪਾਂ ਅਸੈਸਰੀ ਲਾਉਣੀ ਆ ਉਹਦੇ 'ਚ ਵਰਤਿਆ ਜਾਂਦਾ।
ਅੱਛਾ, ਹੂੰ ਹੂੰ ਓਕੇ, ਠੀਕ ਆ।
ਆਪਾਂ ਇਹਨੂੰ ਇਹ 'ਚ ਯੂਜ਼ ਕੀਤਾ, ਇਹ ਯੂਜ਼ ਤਾਂ ਕੀਤਾ ਜਿਹੜੇ ਆਪਣੇ ਸੁੱਚਾਂ ਹੁੰਦੀਆਂ ਜੀ, ਉਹ ਜ਼ਿਆਦਾ ਲੋਡ ਨਹੀਂ ਲੈਂਦੀਆਂ, ਉਹ ਗਰਮ ਹੋ ਜਾਂਦੀਆਂ।
ਹੂੰ ਹਾਂ,
ਇਹਦੇ ਕੱਲੀ ਕੱਲੀ ਇੱਥੇ ਵੋਲਟੇਜ ਦੱਸਦਾ ਵੀ ਇੰਨੀ ਵੋਲਟੇਜ ਕੱਢਦੀ ਹੈ ਜੀਪ, ਇੱਥੇ ਵੋਲਟੇਜ ਆਉਂਦੀ ਹੈ, ਕੱਲੀ ਕੱਲੀ ਸੁੱਚ ਦੇ ਆਪਾਂ ਉਵੇਂ ਵੋਲਟੇਜ ਘਟਾਈ ਜਾਊਗੀ।
ਅੱਛਾ, ਹਾਂ, ਹੂੰ ਹਾਈ ਲੈਂਪ ਡਾਊਨ ਲੈਂਪ ਕਰਨੇ ਆ, ਚਲਾਉਣੇ ਆ ਕੁਛ ਹਨਾ।
ਹਾਂਜੀ ਹਾਂਜੀ, ਇਹ ਸਭ ਕੁਝ ਕਰਦੇ। ਇਹ 'ਚ ਐਂ ਗਰਮ ਨਹੀਂ ਹੁੰਦੀ ਵੀ ਜਿੰਨੀ ਮਰਜ਼ੀ ਅਸੈਸਰੀ ਲੈ ਜਾਓ, ਜਿਵੇਂ ਲਾਈਟਾਂ ਲੱਗ ਗਈਆਂ, ਏਸੀ ਲੱਗ ਗਿਆ, ਲੋਡ ਪੈਂਦਾ ਗੱਡੀ ਤੇ, ਹੁਣ ਕੋਈ ਤਾਰਾਂ ਦਾ ਕੋਈ ਉਹ ਨਹੀਂ, ਗਰਮ ਨਹੀਂ ਹੋਣੀਆਂ।
ਓਕੇ, ਹੂੰ ਹੂੰ ਹਾਂ, ਇਹਦੇ ਏਸੀ ਵਾਲੇ ਸੁੱਚ ਹੁਣ ਆਪਾਂ ਕਿਹੜੀ ਲਾਈ ਆ?
ਆਹ ਲਾਈ ਹੈ ਜੀ ਆਪਾਂ ਇੱਥੇ।
ਲੈ ਮਿੱਤਰੋ, ਅੱਜ ਨਾ ਆਪਾਂ ਭੁੱਚੋ ਮੰਡੀ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਬੁਰਜ ਕਾਹਨ ਸਿੰਘ ਵਾਲਾ ਪੈ ਜਾਂਦਾ, ਅੱਜ ਉੱਥੇ ਪਹੁੰਚੇ ਆ। ਅੱਜ ਮੈਂ ਤੁਹਾਡੇ ਵਾਸਤੇ ਕੋਈ ਟਰੈਕਟਰ ਨਹੀਂ ਲੈ ਕੇ ਆਇਆ, ਕੋਈ ਤੁਹਾਡੇ ਵਾਸਤੇ ਮੈਂ ਬੁਲਟ ਨਹੀਂ ਲੈ ਕੇ ਆਇਆ, ਕੋਈ ਤੁਹਾਡੇ ਵਾਸਤੇ ਗੱਡੀ ਨਹੀਂ ਲੈ ਕੇ ਆਇਆ। ਅੱਜ ਇੱਕ ਜਿਵੇਂ ਕਹੀਏ ਵੀ ਘਰ ਦੇ ਵਿੱਚੋਂ ਖਜ਼ਾਨਾ ਲੱਭਿਆ, ਜਿਹੜੀਆਂ ਚੀਜ਼ਾਂ ਤੁਸੀਂ ਨਾ ਸੁਪਨੇ ਪੂਰੇ ਕਰਨ ਵਾਸਤੇ ਤੁਸੀਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਂਦੇ ਸੀ, ਇੱਕ ਸੱਜਣ ਬਲਿਆ ਤੇ ਉਹਨੇ ਘਰ ਦੇ ਵਿੱਚ ਹੀ ਐਸਾ ਜੁਗਾੜ ਲਾ ਰੱਖਿਆ ਵੀ ਯਾਰ ਤੁਸੀਂ ਕਹੋਗੇ ਅੱਜ ਤੱਕ ਬਈ ਕਦੇ ਵੇਖਿਆ ਨਹੀਂ ਸੀ। ਤੁਹਾਨੂੰ ਦਿਖਾਉਣੇ ਆ ਵੀ ਕੀ ਚੀਜ਼ਾਂ ਤਿਆਰ ਕਰਦਾ, ਪਰ ਜਿਹੜੀਆਂ ਚੀਜ਼ਾਂ ਤਿਆਰ ਕਰਦਾ ਨਾ, ਤੁਸੀਂ ਆਪ ਮੁਹਾਰੇ ਯਾਰ ਜੇ ਨਾਮ ਮੂੰਹ ਦੇ ਵਿੱਚੋਂ ਵਾਹ ਕਿਹਾ ਨਾ ਤਾਂ ਕਿਹੋ ਤੇ ਕੀ ਗੱਲਾਂ ਬਾਤਾਂ ਤਿਆਰ ਕਰਦਾ। ਮਿੱਤਰੋ, ਸਾਰੀ ਡਿਟੇਲ ਆਪਾਂ ਪੁੱਛਾਂਗੇ ਤੇ ਵੀਡੀਓ ਨੂੰ ਐਂਡ ਤੱਕ ਦੇਖੋ, ਸ਼ੇਅਰ ਕਰ ਦਿਓ। ਸ਼ੇਅਰ ਤੁਸੀਂ ਪਹਿਲਾਂ ਹੀ ਕਰ ਦਿਓ ਵੀਡੀਓ ਚੱਲਣ ਤੋਂ। ਬਸ ਤੁਹਾਨੂੰ ਇਹ ਦੱਸ ਦਿੰਨਾ ਵੀ ਉਹ ਐਸੀ ਵਾਹ ਕਮਾਲ ਚੀਜ਼ ਕਰਦਾ ਵੀ ਤੁਸੀਂ ਯਾਰ ਉਹ ਬੰਦੇ ਦਾ ਕੰਮ ਦੇਖ ਕੇ ਨਾ ਹੈਰਾਨ ਰਹਿ ਜਾਓਗੇ। ਬੇਸ਼ੱਕ ਉਮਰ ਦਾ ਛੋਟਾ ਪਰ ਕੰਮ ਵੱਡੇ ਲੋਕ ਕਰਦਾ। ਜੱਸ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਠੀਕ ਹੋ?
ਹਾਂਜੀ, ਵਧੀਆ।
ਤੇ ਜਿਹੜੀਆਂ ਚੀਜ਼ਾਂ ਮੈਂ ਕਿਹਾ ਸੱਜਣ ਬੜੇ ਬੜੇ ਸ਼ਹਿਰਾਂ ਦੇ ਵਿੱਚ ਜਾਂਦੇ ਨੇ ਯਾਰ ਕੰਮ ਕਰਾਉਣ ਵਾਸਤੇ, ਆਪਾਂ ਘਰੀ ਜੁਗਾੜ ਲਾ ਰੱਖਿਆ ਹੈ, ਇੱਥੇ ਤਿਆਰ ਕਰਦੇ ਆਪਾਂ।
ਹਾਂਜੀ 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 ਹਾਂਜੀ, ਇੱਥੇ ਹੀ ਤਿਆਰ ਕਰਦੇ ਆਪਾਂ।
ਧਰਮੇ ਆਹ ਬਾਈ ਦਾ ਘਰ ਹੈ ਤੇ ਇੱਥੇ ਹੀ ਕੰਮ ਕਰਦਾ ਹੈ। ਕਰਦਾ ਪਤਾ ਕੀ ਕੰਮ ਆ? ਇੱਧਰ ਨੂੰ ਮਾਰੀ ਕੈਮਰਾ। ਆਏ ਹਾਏ, ਆਹ ਖੜੀਆਂ ਨੇ ਮਿੱਤਰੋ ਜੀਪਾਂ। ਦੇਖ, ਪੈਂਦਾ ਨਾ ਰੋਅਬ, ਪਹਿਲਾਂ ਤਾਂ ਐਂ ਦੱਸ ਯਾਰ, ਹੈਂ। ਇੱਕ ਇੱਧਰਲੇ ਪਾਸੇ ਵੀ ਖੜੀ ਆ। ਮਿੱਤਰੋ, ਮੈਂ ਇਹ ਕਹੂੰਗਾ ਵੀ ਜੇ ਤੁਸੀਂ ਜੀਪਾਂ ਤਿਆਰ ਕਰਵਾਉਣੀਆਂ ਨੇ ਨਾ, ਕੋਈ ਵਿਲੀ ਜੀਪ ਹੋਵੇ, ਕੋਈ ਮੇਜਰ ਜੀਪ ਹੋਵੇ, ਚੁੱਪ ਕਰਕੇ ਪਿੰਡ ਬੁਰਜ ਕਾਹਨ ਸਿੰਘ ਵਾਲਾ ਬਾਈ ਇਹ ਭੁੱਚੋਂ ਦੇ ਬਿਲਕੁਲ ਬੁੱਕਲ ਦੇ ਵਿੱਚ ਪੈ ਜਾਂਦਾ ਹੈ, ਰੇਲਵੇ ਲਾਈਨ ਦੇ ਬਿਲਕੁਲ ਉੱਪਰ ਪਿੰਡ ਪੈ ਜਾਂਦਾ ਹੈ।
ਹਾਂਜੀ।
ਤੇ ਗੱਲ ਇਹ ਵੀ ਹੈ, ਹੁਣ ਜੇ ਤੁਹਾਡੇ ਲਵੇ ਨਹੀਂ ਸਮਾਂ ਵੀ ਬਾਈ ਯਾਰ ਸਾਡੇ ਲਵੇ ਸਮਾਂ ਨਹੀਂ ਹੈਗਾ, ਤਾਂ ਫਿਰ ਤੁਸੀਂ ਚੁੱਪ ਕਰਕੇ ਆ ਜਿਓ ਬਾਈ ਕੋਲੋਂ। ਮੈਂ ਕਹਿੰਦਾ ਤਿਆਰ ਕਰੀਆਂ ਕਰਾਈਆਂ ਗੱਡੀਆਂ ਵੀ ਮਿਲ ਜਾਂਦੀਆਂ ਨੇ। ਆਪਾਂ ਸਾਰੀ ਜਾਣਕਾਰੀ ਲਵਾਂਗੇ। ਬਾਈ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਤੈਨੂੰ, ਪਹਿਲਾਂ ਤਾਂ ਇਹ ਦੱਸ।
ਆਪਾਂ ਨੂੰ ਹੋ ਗਏ ਜੀ 4 ਕੁ ਸਾਲ ਹੋ ਗਏ ਜੀ।
4 ਸਾਲ ਹੋ ਗਏ।
ਹਾਂਜੀ।
ਤੇਰੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਹੋ ਗਈ ਜੀ 21 ਸਾਲ।
ਜਿਹੜੇ ਸੱਜਣ ਇਹ ਕਹਿ ਦਿੰਦੇ ਆ ਬਈ ਸਾਨੂੰ ਤਜਰਬਾ, ਸਾਡੀਆਂ ਉਮਰਾਂ ਲੰਘ ਗਈਆਂ ਕੰਮ ਕਰਦਿਆਂ ਨੂੰ, ਮੈਂ ਕਹਿੰਦਾ ਯਾਰ ਅੱਜ ਇਹ ਉਹਨਾਂ ਦਾ ਮੁਕਾਬਲਾ ਕਰਦਾ। ਬਈ ਜੱਸ, ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਕਰਨੀ ਤੇ ਆਪਾਂ ਸ਼ੁਰੂਆਤ ਕਰਦੇ ਹਾਂ।
ਹਾਂਜੀ।
ਇਹ ਆਪਣੇ ਕੋਲ ਖੜੀਆਂ ਨੇ ਦੋ ਜੀਪਾਂ, ਕਿਹੜੀ ਤੋਂ ਸ਼ੁਰੂਆਤ ਕਰੀਏ?
ਹਾਂਜੀ।
ਕਿਹਦੇ ਫੀਚਰਾਂ ਬਾਰੇ ਦੱਸੇਂਗਾ ਵੀ ਕੀ ਗੱਲਬਾਤ ਆ?
ਇਹ ਤੋਂ ਕਰ ਲਓ ਜੀ ਪਹਿਲਾਂ।
ਇਹ ਤੋਂ ਕਰੀਏ।
ਹਾਂਜੀ।
ਆ ਜਾ ਧਰਮਿਆ, ਬੰਪਰ ਟੂ ਬੰਪਰ ਸਾਰੀ ਦੱਸ ਦੀ, ਠੀਕ ਹੈ ਨਾ, ਪਿਛਲੀ ਟਾਕੀ ਤੱਕ।
ਹਾਂਜੀ ਹਾਂਜੀ।
ਵੀ ਦੇਖਣ ਨੂੰ ਇਹ ਆਮ ਜੀਪਾਂ ਵਰਗੀ ਜੀਪ ਲੱਗਦੀ ਆ, ਪਰ ਇਹਦੇ ਵਿੱਚ ਕੀਤਾ ਕੀ ਕੁਝ ਹੈ?
ਹਾਂਜੀ। ਕੀਤਾ ਜੀ, ਇਹ 'ਚ ਬਲੈਰੋ ਟਰਬੋ ਦਾ ਇੰਜਣ ਹੈ,
ਹਾਂ, ਬਲੈਰੋ ਟਰਬੋ ਦਾ ਇੰਜਨ ਆ
4x4 gear ਹੈ ਜੀ।
ਇਹਦੇ ਵਿੱਚ।
ਹਾਂਜੀ।
ਅੱਛਾ, ਹਾਂ,
AC heater ਹੈ, ਪਾਵਰ ਸਟੀਅਰਿੰਗ ਆ, ਪਾਵਰ ਬ੍ਰੇਕ ਆ, ਪਾਵਰ ਕਲੱਚ।
ਅੱਛਾ, ਹੈਂ, ਕੰਮ ਹੀ ਖਾਸੇ ਦੱਸ ਤੇ ਆਮ।
ਹਾਂਜੀ। ਹਾਂਜੀ। ਹਾਈ ਲੋ, ਹਾਈ ਲੋ ਲੱਗਦਾ 4x4 ਨੂੰ।
ਹਾਂ ਹਾਂ,
ਹਾਈ ਚਲਾਉਣਾ ਹਾਈ 'ਚ, ਲੋ ਲਾਉਣਾ ਲੋ, ਹਾਈ ਲੋ ਵੀ ਲੱਗਦਾ।
ਅੱਛਾ। ਮੈਨੂੰ ਤਾਂ ਯਾਰ ਬਾਈ ਨੇ ਚੁੱਪ ਜੀ ਕਰਾਤਾ ਵੀ ਮੈਂ ਪੁੱਛਣਾ ਕੀ। ਬਾਈ ਮੈਨੂੰ ਇੱਕ ਦੱਸਿਓ, ਇਹਦਾ ਨੰਬਰ ਹੈਗਾ PB03।
ਹਾਂਜੀ।
ਇਹ ਗੱਡੀਆਂ ਤੁਹਾਡੇ ਲਈ ਪੰਜਾਬ ਨੰਬਰਾਂ ਦੀ ਕੰਮ ਕਰਦੇ ਹੋ ਜਾਂ ਬਾਹਰਲੀਆਂ ਦਾ ਵੀ ਕਰਦੇ ਹੋ?
ਨਹੀਂ ਨਹੀਂ, ਪੰਜਾਬ ਨੰਬਰ ਦਾ ਵੀ ਕਰਦੇ ਹਾਂ ਜੀ ਆਪਾਂ, ਜਿਵੇਂ ਦੀ ਆਪਣੇ ਕੋਲੇ ਆਰਡਰ ਹੁੰਦਾ।
ਹਾਂ
ਆਹ ਬਾਈ ਦਾ ਆਰਡਰ ਆਇਆ ਸੀ ਆਪਾਂ ਆਸਟ੍ਰੇਲੀਆ ਤੋਂ।
ਹਾਂ, ਅਸਾਂ ਆਸਟ੍ਰੇਲੀਆ ਭੇਜਣੀ ਆ ਇਹ,
ਹਾਂਜੀ। ਨਹੀਂ, ਇਹ ਆਸਟ੍ਰੇਲੀਆ ਤੋਂ ਆਰਡਰ ਆਇਆ, ਯੂਪੀ ਭੇਜਣੀ ਆਪਾਂ, ਯੂਪੀ ਭੇਜਣੀ ਹੈ ਇਹ ਗੱਡੀ।
ਯੂਪੀ ਭੇਜਣੀ ਆ। ਓਕੇ,
ਹਾਂਜੀ। ਇਹ ਬਾਈ ਕਹਿੰਦਾ ਆਪਾਂ ਨੂੰ ਇਹ ਰਿਸ਼ਤੇਦਾਰੀ ਪੰਜਾਬ 'ਚ ਜ਼ਿਆਦਾ, ਆਪਾਂ ਪੰਜਾਬ ਨੰਬਰ ਗੱਡੀ ਲੈਣੀ ਹੈ।
ਹੂੰ, ਅੱਛਾ, ਕਹਿੰਦਾ ਲੈਣੀ ਆ ਪੰਜਾਬ ਨੰਬਰ।
ਹਾਂਜੀ, ਲੈਣੀ ਪੰਜਾਬ ਨੰਬਰ ਹੈ, ਹੈ ਬਾਈ ਯੂਪੀ ਦਾ।
ਬਈ ਜਿਹੜੀ ਇਹਨੂੰ ਸੈਂਸਰੀ ਲੱਗੀ ਹੋਈ ਹੈ, ਜਿਵੇਂ ਲਾਈਟਾਂ ਲੂਟਾਂ, ਇਹ ਸਾਰੀਆਂ ਬਾਈ ਨੇ ਭੇਜੀਆਂ ਨੇ ਕਿ ਆਪਾਂ?
ਹਾਂਜੀ। ਨਹੀਂ ਨਹੀਂ, ਇਹ ਆਪਾਂ ਮੰਗਾਈਆਂ ਜੀ।
ਹਾਂ, ਅੱਛਾ, ਆਪਾਂ ਮੰਗਾਈਆਂ ਨੇ।
ਹਾਂਜੀ।
ਇਹ ਕਿੰਨੇ ਕੁ ਦੀਆਂ ਹੋਣਗੀਆਂ ਬਈ? ਆਹ ਕਿੱਥੋਂ ਕਿੱਥੋਂ ਲਿਆਇਆ ਪਹਿਲਾਂ ਤਾਂ ਮੈਨੂੰ ਇਹ ਦੱਸ।
ਇਹ ਆਪਾਂ ਮੰਗਾਈਆਂ ਬਠਿੰਡੇ ਤੋਂ।
ਬਠਿੰਡੇ ਤੋਂ।
ਹਾਂਜੀ।
ਇਹ ਕਿੰਨੇ ਕੁ ਦੀਆਂ ਹੋਣਗੀਆਂ?
ਇਹ 95,000 ਦੀਆਂ ਲਾਈਟਾਂ ਜੀ ਇਕੱਲੀਆਂ ਦੋ, ਦੋ 95,000 ਦੀਆਂ।
ਹੈਂ, 95,000 ਦੀਆਂ ਦੋਨੇ ਲਾਈਟਾਂ।
ਹਾਂਜੀ।
ਧਰਮੇ 95,000 ਦੀ ਆਲਟੋ ਵੀ ਲੈ ਲੈਂਦੇ ਨੇ ਲੋਕ, 95,000 ਦੀ ਜੀਪ ਵੀ ਲੈ ਲੈਂਦੇ ਆ ਕੱਲੀ।
ਹਾਂਜੀ।
ਬਾਈ ਨੇ ਕੱਲੀਆਂ 95,000 ਦੇ ਲਾਈਟਾਂ ਲਾਤੀ। ਬਈ ਇਹਦੀ ਖਾਸੀਅਤ ਕੀ ਹੈ, ਮੈਨੂੰ ਇਹ ਦੱਸੋ ਪਹਿਲਾਂ। 95,000।
ਖਾਸੀਅਤ ਬਾਜੀ ਇੱਕ ਸ਼ੌਂਕ ਲਾ ਲਓ, ਚਾਹੇ ਜੋ ਵੀ ਲਾ ਲਓ, ਬਾਕੀ ਇਹਦੀ ਖਾਸੀਅਤ ਐ ਹੈ, 1 ਕਿਲੋਮੀਟਰ ਤੱਕ ਚਾਨਣ ਕਰਦੀਆਂ।
ਹਾਂ, ਓਕੇ, 1 ਕਿਲੋਮੀਟਰ ਤੱਕ।
ਹਾਂਜੀ, ਬਹੁਤ।
ਕਿਲੋਮੀਟਰ ਬਹੁਤ ਹੁੰਦਾ।
ਜਿੱਥੇ ਇਹਨੂੰ ਖੜਾ ਲਿਆ 1 ਕਿਲੋਮੀਟਰ ਮਿਲ ਲਿਓ, 1 ਕਿਲੋਮੀਟਰ ਰੌਸ਼ਨੀ ਜਾਣੀ ਹੈ ਇਹਦੀ।
ਅੱਛਾ ਜੀ,
ਹਾਂਜੀ।
ਹੋਰ ਬਈ ਇਹ ਚ ਹੋਰ ਕੀ ਗੁਣ ਹੋਊਗਾ ਇਹਨਾਂ ਤੋਂ ਇਲਾਵਾ?
ਹੋਰ ਬਾਈ ਜੀ, ਆਹ ਲੌਕ ਵਾਲੇ ਮਤਲਬ ਦੇਖ ਲਓ, ਐਕਸਲ ਲਾਤੇ ਆਪਾਂ।
ਹਾਂ, ਅੱਛਾ, ਲੋਕ ਵਾਲੇ ਦੇ ਐਕਸਲ ਲਾਤੇ।
ਹਾਂਜੀ, ਲੌਕ ਵਾਲੇ।
ਇਹ ਕਿਵੇਂ ਕੰਮ ਕਰਨਗੇ, ਮੈਨੂੰ ਇਹ ਵੀ ਦੱਸਿਓ ਥੋੜਾ ਜਿਹਾ।
ਇਹ ਦੇਖੋ ਜੀ, ਜੇ ਆਪਾਂ ਇੱਧਰ ਨੂੰ ਕਰਤੇ ਇਹ ਲੌਕ ਹੋ ਜਾਣਗੇ ਇੱਥੇ।
ਅੱਛਾ, ਇੱਥੇ ਲੌਕ ਹੋ ਗਏ।
ਹਾਂਜੀ, ਇੱਥੇ ਲੌਕ ਹੋ ਗਏ।
ਹੁਣ ਮਤਲਬ ਕੀ ਹੋਊਗਾ ਇਹਨੂੰ?
ਹੁਣ ਇਹ ਜਿਹੜੇ ਆਪਣਾ 4x4 ਆਪਾਂ ਗੇਅਰ ਨਹੀਂ ਚਲਾਉਣਾ, ਜਦੋਂ ਆਪਾਂ ਕੋਈ ਸਿੱਧਾ ਸੜਕ ਤੇ ਚਲਾਉਣੀ ਆ, ਆਪਾਂ ਇਹਨੂੰ ਇੱਥੋਂ ਲੌਕ ਕਰ ਦੋ, ਜਿਹੜਾ 4x4 ਵਾਲਾ ਕ੍ਰਾਸ ਹੁੰਦਾ ਉਹ ਖੜ ਜਾਊਗਾ।
ਨਿਊਟਰਲ ਹੋ ਗਈ ਮਤਲਬ।
ਹਾਂ, ਨਿਊਟਰਲ ਹੋ ਗਈ ਬਾ 4x4 ਤੋਂ। ਇਹ ਉਹ ਘੁੱਕਣਾ ਨਹੀਂ, ਇਹਦੇ ਗੱਡੀ ਤੇ ਜ਼ੋਰ ਨਹੀਂ ਪੈਣਾ 4x4 ਦਾ, ਬਸ ਕੱਲਾ ਮਗਰਲੇ ਹੀ ਚੱਲਣਾ ਸਿਸਟਮ, ਬਸ ਕੱਲੇ ਮਗਰਲੇ।
ਓਕੇ ਓਕੇ ਓਕੇ, ਠੀਕ ਠੀਕ ਆ। ਹਾਂ, ਕੱਲੇ ਮਗਰਲੇ ਚੱਕੇ ਚੱਲਣਗੇ। ਜੇ ਇਹਨੂੰ ਆਪਾਂ ਇੱਥੇ ਕਰਤਾ, ਇੱਥੇ ਐਂ ਕਰਤਾ, ਹੁਣ ਇਹਦਾ 4x4 ਲੱਗ ਜੂ, ਕ੍ਰੋਸ ਘੁੰਮੂਗਾ।
ਹਾਂਜੀ, ਇਹਦਾ 4x4 ਲੱਗੇ, ਕ੍ਰਾਸ ਘੁੰਮੂਗਾ, ਕੱਲਾ ਕ੍ਰਾਸ ਘੁੰਮੂਗਾ, ਕੰਮ ਨਹੀਂ ਕਰਦਾ, ਪਰ ਕ੍ਰਾਸ ਘੁੰਮੂਗਾ, ਕੰਮ ਉੱਥੋਂ ਕਰੂਗਾ।
ਹੁਣ ਚਾਰੇ ਚੱਕੇ ਇਕੱਠੇ ਕੰਮ ਕਰਨਗੇ। ਹਾਂ, ਕੰਮ ਉਧਰ ਜਦੋਂ ਆਪਾਂ ਗੇਅਰ ਦੇਵਾਂਗੇ ਉਦੋਂ ਕਰੂਗਾ।
ਹਾਂ, ਗੇਅਰ ਆਵਾਂਗੇ ਉੱਥੋਂ ਕਰੂਗਾ।
ਓਕੇ। ਤੇ ਬਈ ਇਹਦੇ ਟਾਇਰ ਵੱਡੇ ਪਾਏ ਹੋਏ ਨੇ ਆਮ ਨਾਲੋਂ ਕਿ ਉੱਡੀ ਗਈ ਨੇ?
ਹਾਂਜੀ। ਨਹੀਂ ਨਹੀਂ, ਟਾਇਰ ਇਹਦੇ 750 16 ਦੇ ਪਾਏ ਹੋਏ ਨੇ ਜੀ।
ਹਾਂ, ਵੱਡੇ ਟਾਇਰ ਲੱਗਦੇ ਆ ਹਨਾ।
ਹਾਂਜੀ, ਵੱਡੇ ਪਾਏ ਨੇ।
ਓਕੇ।
ਹਾਂਜੀ
ਤੇ ਟਾਇਰ ਵੀ ਯਾਰ ਚਾਰੇ ਘੈਂਟ ਲੱਗਦੇ ਨੇ ਬਈ ਹਨਾ।
ਹਾਂਜੀ।
ਇਹਦੀ ਆ ਖੋਲਿਓ ਬੋਰਨਟ, ਚੱਕਿਓ ਗੱਡੀ ਦਾ। ਬਈ ਲਿਸਕਾ ਇਹ ਬਾਹਲੀਆਂ ਮਾਰਦੀ, ਇਹਨੂੰ ਪੇਂਟ ਤੁਸੀਂ ਕਿਹੜਾ ਵਰਤਦੇ ਹੋ ਪਹਿਲਾਂ ਮੈਨੂੰ ਇਹ ਦੱਸੋ।
2K ਦਾ ਜੀ।
ਅੱਛਾ, 2K ਦਾ ਪੇਂਟ ਵਰਤਦੇ ਹੋ।
ਹਾਂਜੀ ਹਾਂਜੀ
ਉਹ ਸਭ ਵਿੱਚ ਆ ਸਾਰਾ ਕੁਝ ਲਾ ਕੇ ਦਿੰਦੇ ਹੋ ਹੈਂ।
ਹਾਂਜੀ ਹਾਂਜੀ।
ਧਰਮੇ ਤਾਂ ਗੱਲ ਘੈਂਟ ਆ ਓਏ। ਆ ਮਾੜਾ ਮੋਟਾ।
ਸਾਰਾ ਕੁਝ ਆਪਾਂ ਕੋਈ ਪੁਰਾਣੀ ਚੀਜ਼ ਨਹੀਂ ਵਰਤੀ, ਟੋਟਲ ਸਮਾਨ ਆਪਾਂ ਨਵਾਂ ਵਰਤਿਆ।
ਹੂੰ
ਜਿਵੇਂ ਆਹ ਲਾ ਲਓ, ਅਲਟਰਨੇਟਰ ਲਾ ਲਓ, ਸੈਲਫ ਲਾ ਲਓ, AC ਦਾ ਕੰਪਰੈਸਰ ਲਾ ਲਓ, ਸਾਰਾ ਕੁਝ ਨਵਾਂ।
ਹੂੰ ਹੂੰ ਅੱਛਾ, ਡਿਸਪੋਜ਼ਲ ਨਹੀਂ ਕੰਮ ਕੋਈ ਵੀ ਇਹਦਾ।
ਨਹੀਂ ਨਹੀਂ, ਡਿਸਪੋਜ਼ਲ ਨਹੀਂ, ਕੋਈ ਨਹੀਂ।
ਧਰਮੇ ਅਸਲ ਮੈਂ ਤਾਂ ਇੱਥੋਂ ਹੀ ਹੈਰਾਨ ਰਹਿ ਗਿਆ। ਪਹਿਲਾਂ ਤਾਂ ਯਾਰ ਆਹ ਚੈੱਕ ਕਰਵਾ, ਕੋਈ ਲੱਗਦਾ ਕੋਈ ਜੁਗਾੜਬਾਜੀ ਲੱਗਦੀ ਆ ਬਈ ਹੈਂ। ਉਹ ਤੋਂ ਬਾਅਦ ਫਿਰ ਤੂੰ ਆਹ ਚੈੱਕ ਕਰਵਾ, ਦੇਖ ਕਿਤੋਂ ਦਾ ਉੱਠਿਆ ਹੋਵੇ ਯਾਰ, ਕਿੰਨਾ ਘੈਂਟ ਕੰਮ ਕੀਤਾ। ਉਹ ਤੋਂ ਬਾਅਦ ਬਾਈ ਕਹਿੰਦਾ ਫਿਰ ਆਪਾਂ ਸਾਰਾ ਕੰਮ ਨਵਾਂ ਕੀਤਾ। ਤੇ ਜਿਵੇਂ ਬਈ ਆਹ ਚੀਜ਼ਾਂ ਸਾਰੀਆਂ ਨਵੀਆਂ। ਉਹ ਤੋਂ ਬਾਅਦ ਅਲਟਰਨੇਟਰ ਬਾਈ ਕਹਿੰਦਾ ਨਵਾਂ, ਕੰਪਰੈਸਰ ਨਵਾਂ ਦਿੱਤਾ ਏਸੀ ਵਾਲਾ ਹੈ। ਤੇ ਇੰਜਨ ਵੀ ਬਾਈ ਨਵਾਂ ਇਹ
ਨਹੀਂ, ਇੰਜਨ ਸੈਕਿੰਡ ਹੈਂਡ ਹੈ, ਕੰਮ ਕਰਾ ਕੇ ਸਾਰਾ ਬੋਰ ਕਰਾ ਕੇ ਫਿਰ ਧਰਾਇਆ ਆਪਾਂ, ਨਵਾਂ ਬਣਾ ਕੇ ਸਾਰਾ ਚੀਜ਼ਾਂ, ਰਿੰਗ ਸਲੀਬਾਂ ਨਵੀਆਂ ਪਾ ਕੇ, ਸਮਾਨ ਨਵਾਂ ਪਾ ਕੇ ਆਪਾਂ ਫਿਰ ਧਰਾਇਆ।
ਨਵਾਂ ਬਣਾਤਾ, ਮਤਲਬ ਨਵਾਂ ਬਣਾਤਾ। ਓਕੇ।
ਹਾਂਜੀ
ਸਰ ਮੈਂ ਕੰਮ ਖਾਸਾ ਘੈਂਟ ਆ ਯਾਰ ਬਾਈ ਦਾ ਹਨਾ ਬਈ। ਬਾਕੀ ਯਾਰ 4 ਸਾਲ ਚ ਸਿੱਖ ਗਿਆ ਕੰਮ ਬਸ 4 ਸਾਲਾਂ 'ਚ ਹੀ।
ਹਾਂਜੀ ਹਾਂਜੀ
ਮੈਂ ਕਹਿੰਦਾ 40 ਸਾਲ ਵੀ ਥੋੜੇ ਹੁੰਦੇ ਆ ਧਰਮੇ ਇਦਾਂ ਦਾ ਕੰਮ ਸਿੱਖਣ ਵਾਸਤੇ ਤਾਂ। ਰੇਡੀਏਟਰ ਨਵਾਂ ਬਈ ਹੈ, ਕੂਲਟ ਕਾਲਟ ਬਾਈ ਨੇ ਪਾ ਕੇ ਯਾਰ ਪੂਰਾ ਘੈਂਟ ਗੱਲ ਬਣਾਈ ਹੈ।
ਹਾਂਜੀ, ਸਭ ਕੁਝ ਨਵਾਂ।
ਦੇਖ ਦਿੰਦਾ ਹਰੇ ਰੰਗ ਦਾ ਇੰਜਨ ਬਲੈਰੋ ਦਾ ਬਈ ਹੈ। ਇਹ 'ਚ ਇੰਜਨ ਕਿੰਨੇ ਬਲੈਰੋ ਟਰਬੋ ਦਾ ਕਿੰਨੇ ਕੁ ਮਾਡਲ ਇੰਜਨ ਹੋਣਾ ਬਈ ਇਹ 'ਚ?
ਹਾਂਜੀ, ਇੰਜਨ ਬਲੈਰੋ ਟਰਬੋ ਦਾ ਜੀ। ਇਹ 'ਚ ਹੋਣਾ ਜੀ 8 6 7 ਮਾਡਲ ਦਾ।
6-7 ਮਾਡਲ ਗੱਡੀ ਦਾ।
ਹਾਂਜੀ।
ਓਕੇ। ਤੇ ਉਹ ਇਹ ਗੱਡੀ ਕਿੰਨਾ ਮਾਡਲ ਸੀ?
ਇਹ ਗੱਡੀ ਸੀਗੀ ਜੀ ਇਹ 94 ਮਾਡਲ।
94 ਮਾਡਲ ਬਣਾਤੀ ਆਪਾਂ ਨੇ ਅੱਜ 25-26 ਮਾਡਲ ਇਹ।
ਹਾਂਜੀ ਹਾਂਜੀ।
ਓਕੇ ਬਈ ਇਹਨੂੰ ਸਟਾਰਟ ਕਰੀ ਗੱਡੀ ਨੂੰ, ਆਪਾਂ ਇਹਦੀ ਆਵਾਜ਼ ਬੂਝ ਦੇਖਦੇ ਹਾਂ ਧਰਮੇ ਹਨਾ। ਬੋਰਨਟ ਲਾ ਕੇ ਦੇਖੀਏ ਕਿ ਇਦਾਂ ਹੀ ਦੇਖੀਏ?
ਨਹੀਂ, ਕੋਈ ਨਹੀਂ, ਇੱਦਾਂ ਹੀ ਦੇਖ ਲਓ।
ਹਾਂ ਲੈ ਓਏ, ਗੱਲਬਾਤ ਸਿਰਾ ਹੋਈ ਪਈ ਆ। ਆਉਂਦੀ ਆ ਨਾ ਜਮਾ ਨਵੀਂ ਨਵੇਂ ਇੰਜਣ ਦੀ ਆਵਾਜ਼ ਹੈ। ਲੈ ਦੇਖੋ ਤਾਂ ਲੈ। ਕਰੀ ਜੱਸ ਬੰਦ ਕਰੀ ਵੀਰੇ। ਤੇ ਆਹ ਵੀ ਲਾ ਦਿਓ, ਬੋਰਨਟ ਵੀ ਲਾ ਦਿਓ।
ਦੇਖ ਸਰ, ਪੈਂਦੀਆਂ ਨਾ ਲਿਸ਼ਕੋਰ ਓਏ। ਬਾਕੀ ਹੋਰ ਵੀ ਆ। ਮੌਸਮ ਖਰਾਬ ਹੈ ਹੁਣ ਤੇ ਕੀ ਆ, ਮੀਂਹ ਪੈ ਕੇ ਹਟਿਆ ਨਾ, ਅੰਦਰ ਪਾਣੀ ਦਾ ਤੁਪਕਾ ਨਹੀਂ ਜਾਣ ਦਿੰਦਾ। ਬਈ ਕੱਪੜਾ ਕੁੱਪੜਾ ਕਿਹਦਾ ਵਰਤਿਆ ਹੋਇਆ ਯਾਰ?
ਇਹ ਥਾਰ ਦਾ ਜੀ ਆਪਾਂ।
ਅੱਛਾ, ਥਾਰ ਵਾਲਾ ਕੱਪੜਾ ਲਾਇਆ।
ਹਾਂਜੀ, ਥਾਰ ਵਾਲਾ।
ਦੇਖ ਅੰਦਰ ਪਿਆ ਦਿੱਤਾ ਨਾ ਧਿਆਨ ਪੂਰਾ ਯਾਰ। ਸੀਟਾਂ ਸੂਟਾਂ ਵਿੱਚੋਂ ਏਸੀ ਉਸੀ ਬਾਈ ਬੜੀ ਗੱਲ ਘੈਂਟ ਬਣਾਈ ਪਈ ਆ ਯਾਰ, ਹੈਂ। ਮੈਂ ਗੱਲਬਾਤ ਸਿਰਾ ਹੋਈ ਪੂਰੀ। ਲੈ ਦੱਸ ਜੱਸ ਕਰ, ਅੰਦਰੋਂ ਵੀ ਦੱਸ ਇਹਦੇ ਬਾਰੇ ਕੀ ਕੁਝ ਆ। ਆਹ 4x4 ਦਾ ਗੇਅਰ
ਹਾਂਜੀ, ਇਹ 4x4 ਕੇ ਹਾਈ ਲੋ।
ਅੱਛਾ।
ਹਾਂਜੀ।
ਓਕੇ, ਆ ਆ ਗਈਆਂ ਹੈਂਡ ਬ੍ਰੇਕਾਂ ਇਹਦੀਆਂ।
ਹੈਂਡ ਬ੍ਰੇਕਾਂ ਜੀ।
ਤੇ ਤੂੰ ਲੈਦਰ ਵਰਕ ਦੇਖ ਕਿੰਨਾ ਘੈਂਟ ਕੀਤਾ ਯਾਰ ਬਾਈ ਨੇ ਨਾ ਬਾਈ, ਕੋਈ ਚੀਜ਼ ਨਹੀਂ ਛੱਡੀ ਕਿਤੋਂ ਤਾਂ, ਐ ਮਤਲਬ ਚਾਦਰ ਦਿਸੇ ਨਾ ਕਿਤੋਂ ਵੀ ਨਹੀਂ ਦਿਸ ਰਹੀ ਹੈ ਨਾ ਬਾਈ।
ਆ ਵੀ ਚੀਜ਼ ਆਪਾਂ ਆਸਟ੍ਰੇਲੀਆ ਤੋਂ ਮੰਗਾਈ ਆ ਆਹ ਚੀਜ਼। ਇਹ ਜਿਹੜੀਆਂ ਆਪਣੇ ਆਮ ਸੁੱਚਾਂ ਹੁੰਦੀਆਂ ਜੀ ਇੱਧਰ।
ਨਹੀਂ, ਆ ਤੁਸੀਂ ਇਹ ਆਸਟ੍ਰੇਲੀਆ ਤੋਂ ਮੰਗਾਇਆ?
ਇਹ ਆਸਟ੍ਰੇਲੀਆ ਤੋਂ ਮੰਗਾਈ ਹੈ ਜੀ।
ਇਹ ਕਾਹਦਾ ਕਹੂੰ ਹੈ, ਕਾਹਦਾ ਇਹ?
ਇਹ ਹੈਗਾ ਤਾਂ ਆਪਣੇ ਉਧਰ ਗੱਡੀਆਂ ਗੁੱਡੀਆਂ 'ਚ ਹੀ ਵਰਤਿਆ ਜਾਂਦਾ, ਜੇ ਜ਼ਿਆਦਾ ਆਪਾਂ ਅਸੈਸਰੀ ਲਾਉਣੀ ਆ ਉਹ 'ਚ ਵਰਤਿਆ ਜਾਂਦਾ। ਆਪਾਂ ਇਹਨੂੰ ਇਹ 'ਚ ਯੂਜ਼ ਕੀਤਾ। ਇਹ ਯੂਜ਼ ਤਾਂ ਕੀਤਾ, ਜਿਹੜੇ ਆਪਣੇ ਸੁੱਚਾਂ ਹੁੰਦੀਆਂ ਜੀ, ਉਹ ਜ਼ਿਆਦਾ ਲੋਡ ਨਹੀਂ ਲੈਂਦੀਆਂ, ਉਹ ਗਰਮ ਹੋ ਜਾਂਦੀਆਂ।
ਹਾਂ।
ਇਹਦੇ ਕੱਲੀ ਕੱਲੀ ਇੱਥੇ ਵੋਲਟੇਜ ਦੱਸਦਾ ਵੀ ਇੰਨੀ ਵੋਲਟੇਜ ਕੱਢਦੀ ਹੈ ਜੀਪ। ਇੱਥੇ ਵੋਲਟੇਜ ਆਉਂਦੀ ਹੈ, ਕੱਲੀ ਕੱਲੀ ਸੁੱਚ ਦੇ ਆਪਾਂ ਉਵੇਂ ਵੋਲਟੇਜ ਘਟਾਈ ਜਾਊਗੀ।
ਡਾਊਨ ਲੈਂਪ ਕਰਨੇ ਆ, ਚਲਾਉਣੇ ਆ ਕੁਛ।
ਹਾਂਜੀ, ਇਹ ਸਭ ਕੁਝ ਕਰਦੇ। ਇਹ 'ਚ ਐਂ ਗਰਮ ਨਹੀਂ ਹੁੰਦੀ ਵੀ ਜਿੰਨੀ ਮਰਜ਼ੀ ਅਸੈਸਰੀ ਲਾਈ ਜਾਓ, ਜਿਵੇਂ ਲਾਈਟਾਂ ਲੱਗ ਗਈਆਂ, ਏਸੀ ਲੱਗ ਗਿਆ, ਲੋਡ ਪੈਂਦਾ ਗੱਡੀ ਤੇ। ਹੁਣ ਕੋਈ ਤਾਰਾਂ ਦਾ ਕੋਈ ਉਹ ਨਹੀਂ, ਗਰਮ ਨਹੀਂ ਹੋਣੀਆਂ।
ਇਹਦੇ ਏਸੀ ਵਾਲੀ ਸੁੱਚ ਹੁਣ ਆਪਾਂ ਕਿਹੜੀ ਲਾਈ ਆ?
ਆਹ ਲਾਈ ਹੈ ਜੀ ਆਪਾਂ ਇੱਥੇ।
ਏਸੀ ਵਾਲੀ ਆ ਲਾਤੀ।
ਹਾਂਜੀ, ਏਸੀ ਵਾਲੀ।
ਤੈਨੂੰ ਮੈਂ ਦਿਖਾ ਦੇ, ਕੂਲ ਆਫ ਹਨਾ, ਇੱਧਰ ਨੂੰ ਆਫ ਹੋ ਗਿਆ, ਇੱਥੇ ਕੂਲਿੰਗ ਕਰੂ।
ਹਾਂਜੀ।
ਆ ਹੀਟਰ ਆ ਗਿਆ ਬਾਈ, ਹੈਂ?
ਨਹੀਂ ਨਹੀਂ, ਪੱਖਾ ਆ ਗਿਆ ਜੀ।
ਅੱਛਾ, ਇਹ ਬਲੋਅਰ ਆ ਗਿਆ।
ਉੱਥੋਂ, ਹਾਂਜੀ, ਹੀਟਰ ਉੱਥੋਂ ਲੱਗੀ ਵੀ ਆ ਸੁੱਚ, ਉੱਥੋਂ ਆਪਾਂ ਔਨ ਕੀਤਾ, ਉੱਥੋਂ ਹੀਟਰ ਚੱਲ ਪਊਗਾ।
ਓਕੇ, ਇਹ ਬਲੋਅਰ ਆ ਗਿਆ, ਇਹ ਏਸੀ ਵਾਲਾ ਆ ਗਿਆ।
ਇਹ ਏਸੀ ਵਾਲਾ ਆ ਗਿਆ।
ਠੀਕ ਹੈ। ਤੇ ਜੇ ਗੱਲ ਕਰੀਏ ਬਈ ਇਹਨੂੰ, ਆ ਏਸੀ ਬਈ ਕਿਹੜੀ ਗੱਡੀ ਦਾ ਲਾਇਆ ਹੋਇਆ?
ਇਹ ਆਪਣੇ ਕਿੱਟ ਬੰਦ ਹੀ ਆਉਂਦਾ ਜੀ ਜੀਪਾਂ ਵਾਸਤੇ।
ਅੱਛਾ, ਜੀਪਾਂ ਵਾਸਤੇ ਆਉਂਦਾ।
ਜੀਪਾਂ ਵਾਸਤੇ ਕਿੱਟ ਬੰਦ ਜਮਾ ਬਿਲਕੁਲ ਆਪਾਂ ਨਵਾਂ ਯੂਜ਼ ਕੀਤਾ। ਮਿਲ ਤਾਂ ਪੁਰਾਣਾ ਵੀ ਜਾਂਦਾ, ਬਟ ਆਪਾਂ ਪੁਰਾਣੀ ਚੀਜ਼ ਇਹਦੇ ਕੋਈ ਵਰਤੀ ਨਹੀਂ।
ਓਕੇ।
ਆਪਾਂ ਨਵੀਂ ਚੀਜ਼।
ਤੇ ਆ ਆ ਗਿਆ ਚਾਰਜ ਪੁਆਇੰਟ।
ਹਾਂਜੀ, ਇਹ ਚਾਰਜਰ ਪੁਆਇੰਟ।
ਆਹ ਵਾਲਾ ਵੀ?
ਹਾਂਜੀ, ਇਹ ਵੀ ਉਹ ਦੂਜਾ ਆ ਗਿਆ, ਜਿਵੇਂ ਆਪਾਂ ਕੋਈ ਲਾਉਣੀ ਆ, ਸਿੱਧਾ ਡਾਟਾ ਕੇਬਲ।
ਜੇ ਸਿੱਧੀ ਡਾਟਾ ਕੇਬਲ ਲਾਉਣੀ।
ਜੇ ਇਹ ਚ ਲਾਈਟ ਲੂਟ ਆਪਾਂ ਲਾਉਣੀ ਹੈ, ਜਿਵੇਂ ਕੋਈ ਇਹ 'ਚ ਲਾਈਟ ਹੁੰਦੀ ਆ, ਉਹ ਲਾਈਟ ਵੀ ਲਾ ਸਕਦੇ ਆਪਾਂ।
ਠੀਕ ਆ।
ਹਾਂਜੀ।
ਓਕੇ, ਤੇ ਬਈ ਜਿਹੜਾ ਆ ਕੀ ਚੀਜ਼ਾਂ ਲਾਈਆਂ ਹੋਈਆਂ ਲੋਕਰ ਦੇ ਸਾਹਮਣੇ ਜੇ, ਉਹ ਕੀ ਟੰਗਣ ਨੂੰ ਆ?
ਇਹ ਆਪਾਂ ਵੀ ਰੌਂਦ ਮਤਲਬ ਵੀ ਕੋਈ ਟੰਗਣਾ ਕੋਈ।
ਅੱਛਾ।
ਹਾਂਜੀ, ਗਨ ਸਟੈਂਡ ਵੀ ਪਿਆ ਇਹਦਾ, ਉਹ ਹਜੇ ਆਪਾਂ ਲਾਇਆ ਨਹੀਂ।
ਉਹ ਲਾਉਣਾ ਗਨ ਸਟੈਂਡ?
ਹਾਂਜੀ, ਉਹ ਲਾਉਣਾ ਹਜੇ ਆਪਾਂ।
ਕੰਮ ਤਾਂ ਮੈਂ ਖਤਰਨਾਕ ਕੀਤਾ ਕਰਾ ਓਏ।
ਹਾਂਜੀ।
ਤੇ ਬਈ ਜਿਹੜਾ ਆ ਕਹਿੰਦੇ ਸੀ ਤੁਸੀਂ ਆ ਸਪੀਕਰ?
ਹਾਂਜੀ।
ਇਹ ਸਿਸਟਮ ਕਿਹੜੇ ਕੀ ਹੋਇਆ, ਕਾਹਦਾ ਗਾ ਇਹ ਦੱਸਿਓ?
ਇਹ ਜੀ ਆਪਾਂ ਜਿਹੜਾ ਬੂਫਰ ਹੈ ਉਹ ਵਰਤਿਆ ਆਪਾਂ ਕਿੱਕਰ ਕੰਪਨੀ ਦਾ।
ਹਾਂ।
ਜਿਹੜੇ ਸਪੀਕਰ ਨੇ ਉਹ ਸੋਨੀ ਦੇ।
ਅੱਛਾ।
ਹਾਂਜੀ।
ਵੱਜਦੇ ਪੂਰੇ ਹਾਈ ਫਾਈ ਨੇ?
ਪੂਰੇ ਜੀ।
ਓਕੇ।
ਹਾਂਜੀ।
ਆ ਸੀਟਾਂ ਸੂਟਾਂ ਸਪੈਸ਼ਲ ਜੀਪ ਦੀਆਂ ਨੇ, ਹੈਂ?
ਹਾਂਜੀ, ਜੀਪ ਦੀਆਂ।
ਧਰਮੇ, ਗੱਲਬਾਤ ਬੜੀ ਸਿਰਾ ਬਾਈ ਹੋਈ ਹਨਾ। ਹੇਠੋਂ ਵੀ ਕੰਪਲੀਟ ਇਹਦਾ ਕੰਮ ਕੀਤਾ ਸਾਰਾ?
ਹਾਂਜੀ ਹਾਂਜੀ, ਸਾਰਾ ਓਰੀਜਨਲ ਕੰਮ ਕੀਤਾ ਆਪਾਂ, ਕੋਈ ਐ ਜੁਗਾੜਬਾਜੀ ਜੀ ਨਹੀਂ ਕੀਤੀ ਵੀ, ਮਤਲਬ ਵੀ ਕੋਈ ਫਾਹਾ ਜਿਹਾ ਨਹੀਂ ਵੱਢਿਆ ਇੱਕ।
ਓਕੇ।
ਵੀ ਪੂਰਾ ਰੀਝ ਲਾ ਕੇ ਗੱਲ ਕੀਤੀ।
ਕੱਪੜਾ ਤੁਸੀਂ ਸਾਰਾ ਵਰਤਿਆ ਥਾਰ ਗੱਡੀ ਵਾਲਾ?
ਹਾਂਜੀ, ਥਾਰ ਗੱਡੀ।
ਤੇ ਆਹ ਲੌਕ ਇਹਦੇ ਸਪੈਸ਼ਲ ਲੌਕ ਹੁੰਦੇ ਨੇ?
ਵਾਟਰਪ੍ਰੂਫ। ਹਾਂਜੀ, ਇਹ ਸਪੈਸ਼ਲ ਲੌਕ, ਇੱਥੋਂ ਲੌਕ ਹੋ ਜਾਂਦੇ ਆ, ਇੱਥੇ ਲੌਕ ਚਾਬੀ ਨਾਲ ਇੱਥੇ ਲੌਕ ਹੋ ਜਾਂਦੇ ਟਾਕੀ।
ਅੱਛਾ।
ਹਾਂਜੀ।
ਬਣ ਗਈ ਨਾ ਗੱਲ। ਅੰਦਰ ਪਾਣੀ ਦਾ ਤੁਪਕਾ ਵੀ ਨਹੀਂ ਜਾਣਾ ਕਿਸੇ ਪਾਸਿਓਂ ਦੀ, ਪਾਣੀ ਦਾ ਤੁਪਕਾ ਵੀ। ਬਈ ਫਿਰ ਜਿਹੜੇ ਰਿਮ ਰੁਮ ਨੇ ਸਾਰੇ ਨਵੇਂ ਵਰਤਦੇ ਹੋ?
ਹਾਂਜੀ, ਇਹ ਨਵੇਂ ਆਪਣੇ ਆਉਂਦੇ ਆ ਡੱਬਾ ਬੰਦ।
ਡੱਬਾ ਬੰਦ ਆਉਂਦੇ ਨੇ?
ਡੱਬਾ ਬੰਦ ਓਰੀਜਨਲ ਮਹਿੰਦਰਾ ਦੇ ਆਉਂਦੇ ਆ, ਡੱਬਾ ਬੰਦ ਆਪਾਂ ਰਿਮ ਵਰਤੇ ਆ।
ਪੰਜੇ ਨੂੰ ਰਿਮ ਆਪਾਂ ਲਾਏ ਨੇ ਨਵੇਂ?
ਨਵੇਂ।
ਮਾਡਲ ਤੁਸੀਂ ਦੱਸਿਆ ਸੀ ਇਹ?
94।
94 ਮਾਡਲ ਹੈ। ਤੇ ਇਹਦੀ ਪਾਸਿੰਗ ਪੂਸਿੰਗ ਗੱਡੀ ਦੀ?
ਪਾਸਿੰਗ 30 ਤੱਕ ਪਾਸਿੰਗ ਹੈ ਜੀ।
30 ਤੱਕ ਪਾਸਿੰਗ ਹੈ?
ਹਾਂਜੀ।
ਆਹ ਤਾਂ ਸਰ ਉਧਰ ਨਿਕਲੂ ਹਨਾ?
ਹਾਂਜੀ ਹਾਂਜੀ।
ਓਕੇ।
30 ਤੱਕ ਪਾਸ ਆਊਟ ਹੈ।
ਆਹ ਹੁੱਕ ਫਿਰ ਇਹ ਪਿੱਛੇ ਹੁੱਕ ਆ ਬਈ ਇਹਦੇ?
ਹਾਂਜੀ, ਇਹ ਹੁੱਕ।
ਟਰਾਲੀ ਪਾਉਣ ਨੂੰ?
ਹਾਂਜੀ।
ਓਕੇ, ਦੇਖ ਧਰਮੇ, ਇਹ ਹੁੱਕ ਹੈ।
ਇਹ ਆਪਣਾ ਉਹ ਆ ਗਿਆ, ਜਿਵੇਂ ਆਪਣੇ ਉਹ ਲਾਈਟਾਂ ਲੱਗੀਆਂ ਵੀਆਂ।
ਹਾਂਜੀ।
ਆਹ ਟਰਾਲੀ ਦੇ ਮਗਰ ਬੱਤੀਆਂ, ਆਪਾਂ ਉਹਦੇ ਸ਼ੂ ਕੱਢਿਆ ਹੋਇਆ।
ਓਕੇ ਮਤਲਬ ਇਹ ਟਰਾਲੀ ਦੀ ਸਪਲਾਈ ਦੇਣੀ ਹੈ ਇੱਥੋਂ ਆਪਾਂ ਨੇ?
ਟਰਾਲੀ ਦੇ ਆ ਜਾਓ। ਹਾਂਜੀ, ਇੱਥੋਂ ਆਪਾਂ ਟਰਾਲੀ ਸਪਲਾਈ ਦੇਣੀ ਹੈ। ਮਤਲਬ ਵੀ ਜਿਹੜੀ ਆਹ ਚੀਜ਼ ਹੈ, ਇਹ ਉਹਦੇ ਵਿੱਚ ਲੱਗ ਜਾਣੀ ਹੈ, ਜਿਵੇਂ ਗੱਡੀ ਦੇ ਜੀਪ ਦੇ ਬ੍ਰੇਕਾਂ ਲੱਗਣਗੀਆਂ, ਉਵੇਂ ਉਹ ਉਵੇਂ ਲੱਗਣਗੀਆਂ ਬ੍ਰੇਕਾਂ। ਇੰਡੀਕੇਟਰ ਛੱਡਣਾ, ਇੰਡੀਕੇਟਰ ਕੰਮ ਕਰਨਗੇ।
ਅੱਛਾ।
ਹਾਂਜੀ।
ਤੇ ਆ ਇਹਦੇ ਆ ਸਪਰਿੰਗ ਬਈ ਆ?
ਇਹ ਕਈ ਵਾਰ ਕੋਈ ਐ ਇੱਕਦਮ ਬ੍ਰੇਕ ਵੱਜਦੇ ਆ, ਮਗਰ ਧੱਕਾ ਨਹੀਂ ਦਿੰਦੀ।
ਮਤਲਬ ਇਹ ਜੰਪ ਹੀ ਰੱਖੂ ਆਪਦਾ। ਓਕੇ।
ਹਾਂਜੀ।
ਧਰਮੇ, ਗੱਲ ਘੈਂਟ ਆ, ਟੂਲ ਦੇ ਤੌਰ ਤੇ ਵੀ ਆਪਾਂ ਵਰਤ ਸਕਦੇ ਹਾਂ ਬਈ, ਹਨਾ?
ਹਾਂਜੀ ਹਾਂਜੀ। ਇੱਧਰ ਡੀਜ਼ਲ ਟੈਂਕ ਆ ਗਿਆ, ਉਧਰ ਵਾਟਰ ਟੈਂਕ ਆ ਗਿਆ।
ਅੱਛਾ, ਇੱਧਰ ਡੀਜ਼ਲ ਟੈਂਕ ਹੈ।
ਹਾਂਜੀ।
ਅੱਛਾ, ਕੇਨ ਭਰ ਕੇ ਉਦਾਂ ਨਾਲ ਰੱਖਣੀ ਐਕਸਟਰਾ?
ਹਾਂਜੀ।
ਓਕੇ, ਇਹ ਵੀ ਗੱਲ ਘੈਂਟ।
ਇਹਦੇ ਵੀ ਆਪਾਂ ਨਵੇਂ ਰਿਮ ਕੇ ਨਵੇਂ ਟਾਇਰ ਵਰਤੇ ਆ।
ਇਹਦੇ ਛੋਟੇ ਟਾਇਰ ਨੇ ਨਾ?
ਹਾਂਜੀ ਹਾਂਜੀ, ਇਹਦੇ ਛੋਟੇ।
6 16 ਦੇ।
ਹਾਂਜੀ।
ਬਈ ਫਿਰ ਇਹ ਸਪੈਸ਼ਲੀ ਤਿਆਰ ਕੀਤੀ ਹੈ?
ਹਾਂਜੀ ਹਾਂਜੀ, ਸਪੈਸ਼ਲ।
ਓਕੇ।
ਹਾਂਜੀ।
ਜੀ, ਪੇਂਟ ਇਹਦੇ ਉੱਪਰ ਵੀ ਗੱਡੀ ਵਾਲੀ ਲਾਇਆ ਹੈ?
ਹਾਂਜੀ ਹਾਂਜੀ, 2K ਦਾ ਪੇਂਟ ਇਹਦੇ ਹੋਇਆ ਟਰਾਲੀ ਤੇ।
ਤੇ ਇਹ ਆ ਗਈ ਵਾਟਰ ਟੈਂਕੀ?
ਹਾਂਜੀ, ਇਹ ਵਾਟਰ ਟੈਂਕ ਆ ਗਿਆ।
ਦੇਖੋ ਧਰਮੇ, ਪਾਣੀ ਦੀ ਭਰੋ, ਜਿੱਥੇ ਮਰਜ਼ੀ ਲੋੜ ਆ ਉੱਥੇ ਚੁੱਪ ਕਰਕੇ ਬਹਿ ਜਾਓ, ਕਿਉਂ ਬਈ?
ਹਾਂਜੀ।
ਜੇ ਡੇਰਾ ਲਾਉਣਾ।
ਜਿਵੇਂ ਆਪਣੇ ਜਾਂਦੇ ਨਾ ਵੀ ਮਤਲਬ ਵੀ ਕੋਈ ਘੁੰਮਣ ਘਾਮਣ, ਉੱਥੇ ਕਈ ਵਾਰ ਕੋਈ ਹੱਥ ਧੋਣ ਨੂੰ ਕੋਈ ਐ ਨਹੀਂ ਹੈਗਾ ਵੀ ਪਾਣੀ ਆਪਾਂ ਨੂੰ ਕੋਈ ਬੋਤਲ ਡੋਲਣੀ ਪੈ ਜੇ, ਜਿਵੇਂ ਆਹ ਭਰੀ ਵੀ ਇੱਥੇ ਜੇ ਮਰਜ਼ੀ ਉਹ ਕਰੀ ਜਾਓ।
ਸਹੀ ਗੱਲ ਆ।
ਹਾਂਜੀ।
ਇਹ ਵੀ ਗੱਲ ਘੈਂਟ ਆ ਯਾਰ, ਹਨਾ? ਤੇ ਉੱਪਰੋਂ ਭਰੀ ਜਾਂਦੀ ਆ।
ਹਾਂਜੀ।
ਤੇ ਜੇ ਸਾਫ਼ ਸੂਫ ਕਰਨੀ ਆ, ਇੱਥੋਂ ਖੋਲ ਖੂਲ ਕੇ?
ਇੱਥੋਂ ਖੋਲ ਕੇ ਜੀ, ਬਸ ਥੱਲੇ ਲੈ ਜਾਂਦੀ ਹੈ ਇਹ।
ਹਾਂ।
ਇੱਥੋਂ ਖੋਲ ਕੇ ਆ ਥੱਲੇ ਲੈ ਜਾਓ ਬਸ।
ਇਹ ਹੇਠਾਂ ਜੂ ਹੇਠਾਂ। ਇਹਦਾ ਸਾਈਜ਼ ਕੀ ਹੋਊ ਬਈ ਜੀਪ ਦਾ ਜੇ ਗੱਲ?
ਇਹਦਾ ਸਾਈਜ਼ ਹੈ 6।
ਅੱਛਾ, 6 ਫੁੱਟ ਲੰਬਾਈ ਚ ਹੈ।
ਹਾਂਜੀ, 6 ਫੁੱਟ ਲੰਬਾਈ ਚ ਕਿ 4 ਆਏ।
4 ਫੁੱਟ ਚੌੜਾਈ ਚ ਹੈ ਇਹ।
ਹਾਂਜੀ।
ਓਕੇ, ਜਮਾ ਮਤਲਬ ਪੂਰਾ ਸਾਈਜ਼ ਦਿੱਤਾ ਫੁੱਲ ਜਿਵੇਂ ਕਹਿ ਦਈਏ ਹਨਾ। ਤੇ ਮਾਂਗਰ ਲਿਖਿਆ ਹੋਇਆ ਇਹਦੇ?
ਐਸ ਦੀਦਾਰ ਸਿੰਘ, ਇਹ ਜਿਹਦੇ ਬੰਦੇ ਦੀ ਆਪਣੀ ਗੱਡੀ ਹੈ ਇਹ ਜੀਪ, ਕਿ ਇਹ ਉਹਨਾਂ ਦੀ।
ਐਸ ਦੀਦਾਰ ਸਿੰਘ।
ਹਾਂਜੀ।
ਅੱਛਾ, ਉਹਨਾਂ ਦੀ ਜਿਹਨਾਂ ਨੇ ਜੀਪ ਤਿਆਰ ਕਰਾਈ ਆ।
ਹਾਂਜੀ।
ਓਕੇ, ਤੇ ਬਾਈ ਮੈਨੂੰ ਹੋਰ ਦੱਸਿਓ, ਚਲੋ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ।
ਹਾਂਜੀ।
ਹੁਣ ਇਹ ਜੀਪ ਤਾਂ ਜਿਹੜੀ ਜਾ ਰਹੀ ਹੈ ਯੂਪੀ।
ਹਾਂਜੀ।
ਤੇ ਮਤਲਬ ਜੇ ਕਿਸੇ ਸੱਜਣ ਨੇ ਤਿਆਰ ਕਰਵਾਉਣੀ ਹੋਵੇ, ਆਪਾਂ ਕਿੰਨਾ ਕਿੰਨਾ ਕੁ ਸਮਾਂ ਲੈਂਦੇ ਹੁੰਦੇ ਹੋ ਤੁਸੀਂ?
ਹਾਂਜੀ, ਆਪਾਂ ਜੀ 1 ਮਹੀਨਾ।
1 ਮਹੀਨਾ?
ਹਾਂਜੀ।
1 ਮਹੀਨੇ ਦੇ ਵਿੱਚ ਜੇ ਕਿਸੇ ਨੇ ਜਮੇ ਹੀ ਮਤਲਬ ਪੁਰਾਣੀ ਜੀਪ ਤੋਂ ਨਵੀਂ ਬਣਵਾਉਣੀ ਹੈ, ਤੁਸੀਂ ਬਣਾ ਦੋਗੇ?
ਬਣਾ ਦਾਂਗੇ ਜੀ।
ਓਕੇ। ਤੇ ਇਹ ਤਾਂ ਚਲੋ ਤੁਸੀਂ ਕੀਤੀ ਹੈ ਜਮੇ ਕੰਪਲੀਟ ਬਾਈ।
ਹਾਂਜੀ।
ਜੇ ਕਿਸੇ ਸੱਜਣ ਨੇ ਹਾਫ ਕਰਵਾਉਣੀ ਹੋਵੇ?
ਹਾਫ ਵੀ ਕਰ ਦਾਂਗੇ ਜੀ।
ਕਿਸੇ ਨੇ ਕੱਲਾ ਕੱਪੜਾ ਲਵਾਉਣਾ ਹੋਵੇ ਜਾਂ ਅਗਲਾ ਕਹਿੰਦੇ ਵੀ ਸਾਡੀ ਗੱਡੀ 'ਚ ਪਾਵਰ ਕਰ ਦਿਓ?
ਕਰ ਦਾਂਗੇ ਜੀ।
ਪਾਵਰ ਵੀ ਕਰ ਦੋਗੇ? ਜੇ 4x ਕਰਵਾਉਣੀ ਉਹ ਵੀ ਕਰ ਦੋਗੇ?
4x4 ਵੀ ਕਰ ਦਾਂਗੇ।
ਓਕੇ। ਕਰਦੇ ਇਕੱਲੇ ਜੀਪਾਂ ਦਾ ਕੰਮ ਹੀ ਆ?
ਕਰਦੇ ਇਕੱਲੇ ਜੀਪਾਂ ਦਾ, ਨਾਲ ਆਪਣਾ ਟਰੈਕਟਰਾਂ ਦਾ ਵੀ ਇਹ ਕੰਮ ਆ, ਉਹ ਆਪਣੇ ਡੈਡੀ ਬਾਰੇ ਕਰਦੇ ਨੇ।
ਹਾਂ।
ਕਿ ਆਪਾਂ ਮਤਲਬ ਵੀ ਜੀਪਾਂ
ਨਹੀਂ, ਟਰੈਕਟਰਾਂ ਦਾ ਤੁਹਾਡਾ ਕਿਵੇਂ, ਸੇਲ ਪਰਚੇਜ ਦਾ ਕਿ ਸੇਲ ਪਰਚੇਜ ਦਾ।
ਸੇਲ ਪਰਚੇਜ ਦਾ ਜੀ। ਮੋਡੀਫਾਈ ਵੀ ਕਰਦੇ ਨੇ ਆ ਕਿ ਸੇਲ ਪਰਚੇਜ, ਜਿਵੇਂ ਉਹ ਟਰੈਕਟਰ ਆਪਣਾ ਮੋਡੀਫਾਈ ਕੀਤਾ ਹੋਇਆ, ਇੱਕ ਦੋ ਹੋਰ ਟਰੈਕਟਰ ਆਪਣੇ ਕੀਤੇ ਹੋਏ ਨੇ।
ਓਕੇ।
ਬਾਕੀ ਸੇਲ ਵਾਲੇ ਵੀ ਆ।
ਚਲ ਆਪਾਂ ਉਹਤੇ ਵੀ ਗੱਲ ਕਰਾਂਗੇ।
ਹਾਂਜੀ, ਹਾਂਜੀ।
ਤੇ ਹੁਣ ਆਹ ਜੀਪ ਦਾ ਕੀ ਕੁਛ ਕੀਤਾ ਬਈ ਤੁਸੀਂ? ਇਹ ਕਿੰਨਾ ਮਾਡਲ ਹੈ?
ਇਹ ਜੀ 82 ਮਾਡਲ ਹੈ।
ਇਹ 82 ਮਾਡਲ ਹੈ?
ਹਾਂਜੀ।
ਨਹੀਂ ਲੱਗਦੀ ਇਹ ਵੀ ਨਹੀਂ ਹੈ। ਇਹ ਰਾਜਸਥਾਨ ਨੰਬਰ ਆ ਬਈ?
ਇਹ ਰਾਜਸਥਾਨ ਜੀ।
ਇਹਦਾ ਕੀ ਕੁਛ ਕੀਤਾ ਬਈ ਆਪਾਂ ਨੇ?
ਇਹਦਾ ਜੀ ਬਸ ਇਹ ਆਪਾਂ ਸਿੰਪਲ ਰੱਖੀ ਆ, ਮਤਲਬ ਇਹਦੇ ਲੌਕ ਵਾਲੇ ਆਪਾਂ ਹਿੱਸੇ ਲਾਏ ਨੇ ਕਿ ਪਾਵਰ ਸਟੀਅਰਿੰਗ ਹੈ, ਕਿ ਪਾਵਰ ਹੀ ਬ੍ਰੇਕਾਂ ਨੇ ਇਹ, ਕਿ ਪਾਵਰ ਹੀ ਕਲੱਚ ਹੈ।
ਓਕੇ। ਪਾਵਰ ਹੀ ਕਲੱਚ ਹੈ।
ਹਾਂ, ਬਾਕੀ ਬਸ ਇਹਦਾ ਫਰਕ ਹੈ ਇੰਨਾ, 4x4 ਨਹੀਂ, AC ਨਹੀਂ, ਹੀਟਰ ਨਹੀਂ।
ਓਕੇ, ਇਹ ਸਿੰਪਲ ਆ, ਸਾਦੀ ਗੱਡੀ ਹੈ।
ਸਿੰਪਲ ਹੈ ਜਮਾ ਸਾਦੀ।
ਓਕੇ, ਜੇ ਕਿਸੇ ਜਣੇ ਉਦਾਂ ਹੀ ਸ਼ੌਂਕ ਪੁਗਾਉਣਾ, ਇਹ ਉਦਾਂ ਰੱਖਿਆ ਹੋਇਆ।
ਹਾਂਜੀ, ਹਾਂਜੀ।
ਸਿਸਟਮ ਇਹਦੇ ਵਿੱਚ ਵੀ ਸੇਮ ਹੀ ਆ ਨਾ?
ਹਾਂਜੀ, ਸਿਸਟਮ ਇਹ 'ਚ ਵੀ ਕਿੱਕਰ ਦਾ।
ਕਿੱਕਰ ਦਾ ਲੱਗਿਆ।
ਮਤਲਬ ਵੀ ਇਹ ਖਰਾਬ ਨਹੀਂ ਹੁੰਦਾ, ਆਪਾਂ ਤਾਂ ਕਰਕੇ ਵਰਤਦੇ ਆ ਵੀ ਇਹ ਅਗਲੇ ਨੂੰ ਗਾਂਹ ਕੋਈ ਦਿੱਕਤ ਨਹੀਂ ਆਉਂਦੀ।
ਇਹ ਮਤਲਬ ਇਹ ਖਰਾਬ ਦਾ ਕਿਵੇਂ ਮਤਲਬ ਵੀ?
ਮਤਲਬ ਵੀ ਇਹ ਕੁਆਲਿਟੀ ਇੰਨੀ ਚੰਗੀ ਹੈ, ਇੱਕ ਤਾਂ ਵਜਨ ਕਿੰਨੀ ਹੋ, ਇੱਕ ਇਹ ਖਰਾਬ ਹੀ ਨਹੀਂ ਹੁੰਦੀ।
ਖਰਾਬ ਹੀ ਨਹੀਂ ਹੁੰਦਾ?
ਨਹੀਂ।
ਓਕੇ।
ਹਾਂਜੀ।
ਤੇ ਚਲੋ ਹੁਣ ਗੱਲ ਕਰਦੇ ਹਾਂ ਬਈ, ਇਹ ਉਹ ਟਰੈਕਟਰ ਦੇ ਵਿੱਚ ਤੁਸੀਂ ਕੀ ਕੁਛ ਕੀਤਾਗਾ?
ਇਹ ਟਰੈਕਟਰ 'ਚ ਜਿਵੇਂ ਆਪਾਂ ਜੀ ਬਸ ਅਸੈਸਰੀ ਲਾਈ, ਜਿਵੇਂ ਟਾਇਰ ਬਦਲਤੇ ਜਾਂ ਮਤਲਬ ਵੀ ਮੋਡੀਫਿਕੇਸ਼ਨ, ਜਿਵੇਂ ਉਹ ਡਾਊਨ ਸੀਲਿੰਗ।
ਹਾਂ, ਅੱਛਾ, ਇਹ ਛਤਰੀਆਂ ਸੁਤਰੀਆਂ ਦਾ ਸਾਰਾ ਕੰਮ ਕਰ ਦਿੰਦੇ ਹੋ?
ਹਾਂਜੀ, ਹਾਂਜੀ।
ਓਕੇ।
ਜਿਵੇਂ ਵੀ ਕਰਾਉਣਾ।
ਜਿਵੇਂ ਇਹਦਾ ਤੁਸੀਂ ਨੇ ਮਤਲਬ ਇੱਕ ਤਾਂ ਕਨੋਪੀ ਕੀਤੀ ਹੈ।
ਹਾਂਜੀ, ਹਾਂਜੀ।
ਮੋਡੀਫਿਕੇਸ਼ਨ ਲਾਇਆ, ਸਿਸਟਮ ਲਾਤਾ ਹੋਊ ਉਹਦੇ।
ਹਾਂਜੀ।
ਓਕੇ, ਤੇ ਹੋਰ?
ਹੋਰ ਜੀ ਬਸ ਟਾਇਰ ਚੇਂਜ ਕਰਤੇ, ਮਗਰਲੇ ਚੇਂਜ ਕਰਤੇ 15 ਦੇ।
ਕਰਤੇ ਮੂਹਰਲੇ? ਅੱਛਾ।
ਮਗਰਲੇ 15 ਦੇ ਪਾਤੇ ਆਪਾਂ, ਐਕਸਟਰਾ ਟਾਇਰ ਪਾਏ ਨੇ। ਇੱਕ MRF ਕੱਲੀ ਆਉਂਦੀ ਹੈ, ਇਹ ਐਕਸਟਰਾ ਚ ਹੈ, ਇਹ 16 ਦੇ ਬਰਾਬਰ ਨੇ।
ਅੱਛਾ, 16 ਦੇ ਬਰਾਬਰ ਨੇ।
ਹਾਂਜੀ, ਹਾਂਜੀ।
ਨਹੀਂ, ਇਹ ਟਰੈਕਟਰ ਹੁਣ ਤੁਹਾਡਾ ਖਰੀਦਿਆ ਹੋਇਆ ਜਾਂ ਕਿਸੇ ਦਾ ਆਇਆ ਹੋਇਆ?
ਨਹੀਂ ਨਹੀਂ, ਇਹ ਆਪਣਾ ਆਪਣਾ ਹੀ ਹੈ ਖੁਦ।
ਤੁਹਾਡਾ ਆਪਣਾ ਹੀ ਹੈ?
ਪਰਸਨਲ ਟਰੈਕਟਰ ਹੈ ਆਪਣਾ।
ਅੱਛਾ, ਪਰਸਨਲ, ਇਹ ਸੇਲ ਨਹੀਂ ਮਤਲਬ ਕਰਨਾ?
ਇਹ ਸੇਲ ਨਹੀਂ।
ਓਕੇ, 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 ਠੀਕ ਹੈ। ਤੇ ਬਈ ਪਿੰਡ ਹੈਗਾ ਤੁਹਾਡਾ ਇਹ?
ਬੁਰਜ ਕਾਹਨ ਸਿੰਘ ਵਾਲਾ ਪਿੰਡ ਹੈ, ਮੰਡੀ ਦੇ ਨਾਲ।
ਬੁਰਜ ਕਾਹਨ ਓਕੇ, ਇਹਦਾ ਤੇ ਨਹੀਂ ਕੁਛ ਕੀਤਾ ਆਪਾਂ ਨੇ?
ਨਹੀਂ ਨਹੀਂ, ਇਹਦਾ ਨਹੀਂ।
ਇਹ ਤਾਂ ਨਵਾਂ ਹੀ ਆ।
ਇਹ ਬਿਲਕੁਲ ਨਵਾਂ, ਇਹ 23 ਮਾਡਲ ਟਰੈਕਟਰ ਆ।
ਇਹ ਤੁਸੀਂ ਇਦਾਂ ਵੇਚਣ ਵਾਸਤੇ ਲਿਆਂਦਾ?
ਹਾਂਜੀ, ਇਹ ਵੇਚਣ ਵਾਸਤੇ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਜੀ ਨੰਬਰ ਪੰਜਾਬ ਦਾ।
ਅੱਛਾ, ਕਿਵੇਂ ਓਨਰ ਹੈ ਇਹ?
ਫਸਟ ਓਨਰ ਜੀ।
ਕੀ ਮੰਗਦੇ ਹੋ? ਤੇ ਚਾਰੇ ਟਾਇਰ ਨਵੇਂ ਨੇ। ਚੱਲਿਆ ਕਿੰਨਾ ਕੁ ਹੋਊਗਾ ਇਹ?
ਚੱਲਿਆ ਜੀ ਇਹ ਸਾਰਾ 400 ਘੰਟਾ ਚੱਲਿਆ ਜੀ।
400 ਘੰਟਾ?
ਹਾਂਜੀ।
ਕਿੰਨੇ ਦਾ ਮਤਲਬ ਇਹਦੀ ਕੀ ਡਿਮਾਂਡ ਰੱਖੀ ਹੋਈ ਆ?
ਇਹ ਦੇ ਦਾਂਗੇ ਜੀ ਆਪਾਂ 460 ਦਾ।
4,60,000 ਦਾ।
ਹਾਂਜੀ।
ਮਾਣ ਤਾਣ ਹੋਊ ਮੌਕੇ ਤੇ?
ਹਾਂਜੀ, ਕਰ ਦਾਂਗੇ।
ਓਕੇ। ਤੇ ਹੁਣ ਚਲੋ ਆਪਾਂ ਆਪਣੇ ਕੰਮ ਤੇ ਆਉਣੇ ਆ ਬਈ, ਕੋਈ ਗੱਲ ਦੱਸਣ ਕਿੰਨੀ ਰਹਿੰਦੀ ਹੋਵੇ, ਮਤਲਬ ਇੱਕ ਤਾਂ ਜੀਪਾਂ ਦਾ ਤੁਸੀਂ ਕਰਦੇ ਹੋ ਪੱਕੀ ਕੰਮ, ਜੀਪਾਂ ਦਾ ਤਾਂ ਕਰਦੇ ਹੋ।
ਹਾਂਜੀ।
ਮੇਜਰ ਹੋਵੇ ਚਾਹੇ ਬਿੱਲੀ ਜੀਪ ਹੋਵੇ।
ਹਾਂਜੀ, ਜੋ ਮਰਜ਼ੀ ਹੋਵੇ, ਜਿਵੇਂ ਅਗਲੇ ਨੇ ਕੋਈ ਟਾਇਰ ਪਾਉਣੇ ਆ, ਕੋਈ ਅਸੈਸਰੀ ਲਵਾਉਣੀ ਆ, ਜਿਵੇਂ ਵੀ ਕਰਾਉਣਾ, ਆਪਾਂ ਉਦਾਂ ਹੀ ਕਰ ਦਾਂਗੇ।
ਉਦਾਂ ਹੀ ਕਰ ਦੋਗੇ?
ਉਦਾਂ ਹੀ, ਜਿਵੇਂ ਕੋਈ ਬਾਡੀ ਆਪਾਂ ਵੱਡੀ ਕਰਾਉਣੀ ਆ, ਹਿੱਸੇ ਦੋ ਲਾਉਣੇ ਆ, ਜਿਵੇਂ ਵੀ ਕਰਨੇ ਆ।
ਦੋ ਹਿੱਸਿਆਂ ਦਾ ਮਤਲਬ?
ਮਤਲਬ ਇੱਕ ਹੀ ਬਾਡੀ ਲੰਮੀ ਇੱਕ ਜੀ। ਬੰਬੇ ਜੀਪ ਕਹਿੰਦੇ ਆਪਾਂ ਉਹਨੂੰ। ਬਾਡੀ ਇੱਕ ਲੰਮੀ ਹੁੰਦੀ ਆ, ਮਗਰ ਦੋ ਹਿੱਸੇ ਹੁੰਦੇ ਆ ਉਹਦੇ।
ਦੋ ਟਾਇਰ ਚੱਲਦੇ ਨੇ ਟਰਾਲੀ ਵਾਂਗੂ?
ਹਾਂਜੀ, ਟਰਾਲੀ ਵਾਂਗੂ।
ਅੱਛਾ ਜੀ।
ਹਾਂਜੀ, ਮਤਲਬ ਵੀ ਉਦਾਂ ਵੀ ਕਰਨਾ ਆਪਾਂ, ਜਿਵੇਂ ਜਿਵੇਂ ਇਹ ਬੰਦਾ ਆਪਾਂ ਨੂੰ ਫੋਟੋ ਦਿਖਾ ਦੂਗਾ ਵੀ ਆਹ ਚੀਜ਼ ਬਣਾਉਣੀ ਆ, ਆਪਾਂ ਉਦਾਂ ਹੀ ਤਿਆਰ ਕਰ ਦਾਂਗੇ।
ਇਹ ਜਿਹੜੀ ਡਬਲ ਹਿੱਸੇ ਵਾਲੀ ਦੀ ਗੱਲ ਕਰਦੇ, ਇਹ ਤੋਂ ਪਹਿਲਾਂ ਕੋਈ ਤਿਆਰ ਕੀਤੀ ਆਪਾਂ ਨੂੰ ਤਾਂ?
ਨਹੀਂ, ਤਿਆਰ ਨਹੀਂ ਕੀਤੀ, ਪਰ ਆਪਾਂ ਕਰਨੀ ਆ ਹੁਣ, ਕੋਈ ਆਪਣੇ ਕੋਲ ਹੈਗਾ ਆਰਡਰ।
ਅੱਛਾ, ਆਰਡਰ ਹੈਗਾ।
ਹੁਣ ਆਪਾਂ ਉਹ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ।
ਹਾਂ, ਜਿੱਦੇ ਡਬਲ ਹਿੱਸੇ ਵਾਲੀ ਆਈ ਨਾ, ਕਿਉਂਕਿ ਮੈਂ ਵੀ ਨਹੀਂ ਬਾਈ ਦੇਖੀ ਅੱਜ ਤੱਕ।
ਹਾਂਜੀ।
ਹਨਾ, ਤੇ ਆਪਾਂ ਉਹਦੀ ਵੀਡੀਓ ਕਰਾਂਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਬੁਰਜ ਕਾਹਨ ਸਿੰਘ ਵਾਲਾ ਪਿੰਡ ਹੈ, ਨਾਮ ਤੁਹਾਡਾ ਹੈਗਾ?
ਜਸਵਿੰਦਰ। ਉਹ ਆਪਾਂ ਨੂੰ ਜਸ ਕਹਿ ਦਿੰਦੇ ਆ ਜੀ, ਉਹ ਆਪਣਾ ਨਾਮ ਹੈਗਾ ਜਸਵਿੰਦਰ, ਜਸਵਿੰਦਰ ਸਿੰਘ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ?
86990 ਜੀ 01892।
01892।
ਹਾਂਜੀ।
ਤੇ ਲੈ ਮਿੱਤਰੋ, ਜੇ ਤੁਹਾਡੇ ਵੀ ਦਿਲ ਦੇ ਵਿੱਚ ਚਾਹਣਾ ਨਾ ਵੀ ਯਾਰ ਸਾਨੂੰ ਕੋਈ ਸੱਜਣ ਚਾਹੀਦਾ ਜਿਹੜਾ ਘੱਟ ਬਜਟ ਦੇ ਵਿੱਚ ਵਧੀਆ ਕੰਮ ਕਰਕੇ ਦੇਵੇ, ਮੈਂ ਕਹਣਾ ਵੀ ਤੁਸੀਂ ਆ ਬੁਰਜ ਕਾਹਨ ਸਿੰਘ ਵਾਲੇ ਦੇ ਵਿੱਚ ਆਓ। ਬਾਈ ਘਰੇ ਹੀ ਕੰਮ ਕਰਦਾ ਤੇ ਬਾਈ ਕਰਦਾ ਵੀ ਬੜਾ ਘੈਂਟ ਹੈ ਯਾਰ। ਮੈਨੂੰ ਤਾਂ ਸੌਣ ਲੱਗੇ ਮੇਰੀ ਤਾਂ ਰੂਹ ਖੁਸ਼ ਹੋਈ, ਰੂਹ ਤੁਹਾਡੀ ਵੀ ਖੁਸ਼ ਹੋ ਜਾਣੀ ਹੈ। ਜੇ ਕਿਸੇ ਸੱਜਣ ਨੇ ਕੰਮ ਕਰਵਾਉਣਾ ਹੋਇਆ ਨਾ, ਤਾਂ ਬਸ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਇੱਕ ਵਾਰੀ। ਕੰਮ ਘੈਂਟ ਆ ਯਾਰ ਸੱਜਣ ਦਾ, ਵੈਸੇ ਹੀ ਆਪਣਾ ਪੰਜਾਬੀ ਭਰਾ, ਆਪਾਂ ਨੂੰ ਸਾਥ ਵੀ ਦੇਣਾ ਚਾਹੀਦਾ। ਕਰੋ ਸੰਪਰਕ।